ਡਰ ਜਾਂਦੇ ਅਸੀਂ ਵੀ ਉਹਨੂੰ ਥੋੜਾ ਜਿਹਾ ਦੇਖ ਕੇ, ਕਿਉਂਕਿ ਇੰਨਾ ਰੀਅਲ ਹੋ ਜਾਂਦਾ ਐਗਰੈਸ਼ਨ ਦੇ ਵਿੱਚ। ਤੇ ਇੱਕ ਸੀਨ ਉੱਧਰ ਵੀ ਸੀਗਾ ਤੇ ਪਰਮੀਸ਼ ਤੇ ਉੱਧਰ ਉਹ ਮੇਰਾ ਤੇ ਪਰਮੀਸ਼ ਦਾ ਹੀ ਸੀਨ ਆ। ਉਹ ਆਂਦਾ ਐਂਡ ਐਗਰੈਸ਼ਨ, ਉਹਨੂੰ ਗੁੱਸਾ ਚੜ੍ਹਿਆ ਕਿਸੇ ਚੀਜ਼ ਦਾ, ਤੋੜ ਫੋੜ ਕਰਦਾ। ਤੇ ਤੋੜ ਫੋੜ 'ਚ ਉਹਨੇ ਮੈਨੂੰ ਕਹਿਤਾ ਸੀ ਕਿ ਮੈਂ ਤੋੜ ਫੋੜ ਕਰ ਰਿਹਾ।
ਵੈਬ ਸੀਰੀਜ਼ ਤੋਂ ਪਹਿਲਾਂ ਤੁਸੀਂ ਕੈਨੇਡਾ ਨੂੰ ਕੈਨੇਡਾ ਕਹਿੰਦੇ ਸੀ ਕਿ Kanneda ਹੀ ਕਹਿੰਦੇ ਸੀ?
<laughs> ਮੈਂ ਕੈਨੇਡਾ ਕਹਿੰਦੀ ਸੀ। ਤੇ ਜਦੋਂ ਮੈਨੂੰ ਇਹਦੀ ਆਫਰ ਆਈ, ਜਦੋਂ ਮੈਂ ਆਡੀਸ਼ਨ ਵੀ ਕਰਨਾ ਸੀ, ਤਾਂ ਵੀ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਗਲਤ ਲਿਖਤਾ ਹੈ, Kanneda ਅਸੀਂ ਕਹਿੰਦੇ ਆ ਵੀ ਹੈ ਕੈਨੇਡਾ ਹੀ। ਕਿਸੇ ਅਸੀਂ ਐ ਨਹੀਂ ਕਹਿ ਰਹੇ ਕਿ ਉੱਧਰ ਜਾ ਕੇ ਕੋਈ ਇਹ ਕਰਦਾ ਜਾਂ ਨਹੀਂ ਕਰਦਾ, ਇਹ ਸਿਰਫ ਨਿੰਮਾ ਦੀ ਕਹਾਣੀ ਹੈ ਕਿ ਨਿੰਮਾ ਨੇ ਉੱਥੇ ਜਾ ਕੇ ਇਹ ਡਿਸੀਜਨਸ ਲਿੱਤੇ ਜਿਹਦੇ ਕਾਰਨ ਇਹ ਸਭ ਹੋ ਰਿਹਾ। ਪਰਮੀਸ਼ ਤੇ ਮੈਂ ਤਾਂ ਇੱਕ ਦੂਜੇ ਦੀ ਬਾਡੀ ਲੈਂਗੁਏਜ ਜਾਣਦੇ ਸੀ। ਉਹ ਜਾਣਦਾ ਸੀ ਕਿੱਥੇ ਮੈਨੂੰ ਮੌਕਾ ਮਿਲਣਾ ਚਾਹੀਦਾ, ਇੱਧਰ ਤੂੰ ਆਊਟਸ਼ਾਈਨ ਕਰ, ਉਹਨੂੰ ਕਿੱਥੇ ਮੌਕਾ ਮਿਲਣਾ ਉੱਧਰ ਉਹ ਕਰੇ। ਉਹਨਾਂ ਨੇ ਤਾਂ ਰਾਹ ਖੋਲੇ ਹੈ ਸਾਡੇ ਸਾਰਿਆਂ ਲਈ ਐਂਡ ਅਸੀਂ ਤਾਂ ਬਸ ਉਹਦੇ ਉੱਤੇ ਚੱਲ ਰਹੇ ਹਾਂ। ਐਂਡ ਪੰਜਾਬੀ ਆਰਟਿਸਟ ਨੂੰ ਬਾਲੀਵੁੱਡ 'ਚ ਕੰਮ ਮਿਲਣਾ, ਇਹ ਜ਼ਿਆਦਾ ਪਹਿਲੇ ਵੀ ਬਹੁਤ ਲੋਕਾਂ ਨੇ ਮਤਲਬ ਇਹ ਦੌਰ, ਇਹ ਲੈਗੇਸੀ ਬਣਾਈ ਆ। ਗੁਰਦਾਸ ਮਾਨ ਸਰ ਹੋ ਗਏ, ਹੋਰ ਬਹੁਤ ਸਟਾਰਸ ਹੋ ਗਏ ਜਿਨ੍ਹਾਂ ਨੂੰ ਇਹ ਕੰਮ ਮਿਲਿਆ, ਬਟ ਅਸੀਂ ਅੱਜ ਦੀ ਜਿਹੜੀ ਉਹ ਪੀੜ੍ਹੀ ਦੇਖੀ ਜਾਵੇ, ਉਹਦੇ 'ਚ ਤਾਂ ਦਿਲਜੀਤ ਸਰ ਹੀ ਹੈ ਸਾਡੇ ਲਈ।
21 ਮਾਰਚ ਨੂੰ ਆਪਣੀ ਸਾਰਿਆਂ ਦੀ ਜੀਓ ਹੌਟਸਟਾਰ ਦੇ ਉੱਪਰ ਵੈਬ ਸੀਰੀਜ਼ ਆ ਰਹੀ ਹੈ, ਜਿਹਦੇ ਵਿੱਚ ਲੀਡ ਰੋਲ ਦੇ ਉੱਪਰ Parmish Verma ਰਹਿਣਗੇ। ਉਹਨਾਂ ਦੇ ਲੀਡ ਰੋਲ ਦੇ ਵਿੱਚ ਹੈਗੇ ਨੇ ਮੈਡਮ Jasmin Bajwa. ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਮੈਮ, ਸਭ ਤੋਂ ਪਹਿਲਾਂ ਤਾਂ ਕਿੰਨੀ ਕੁ ਐਕਸਾਈਟਮੈਂਟ ਹੈ, ਕਿਉਂਕਿ ਹੁਣ ਤਾਂ ਕੁਝ ਘੰਟੇ ਰਹਿ ਗਏ ਨੇ ਰਿਲੀਜ਼ ਹੋਣ ਦੇ ਵਿੱਚ?
ਬਹੁਤ ਹੀ ਐਕਸਾਈਟਮੈਂਟ ਹੈ। ਥੋੜਾ ਜਿਹਾ ਮੈਂ ਐਕਸਾਈਟਮੈਂਟ ਨੂੰ ਕੰਟਰੋਲ ਕਰਦੀ ਥੋੜੀ ਨਰਵਸ ਵੀ ਹਾਂ, because ਪਹਿਲਾ ਕਦਮ ਹੈ ਬਾਲੀਵੁੱਡ ਦੇ ਵਿੱਚ, ਤੇ ਜਿਹੜਾ ਵੀ ਪਹਿਲਾ ਕਦਮ ਹੁੰਦਾ ਹੈ ਉਹ ਬਹੁਤ ਹੀ ਦਿਲ ਦੇ ਕਰੀਬ ਹੁੰਦਾ ਹੈ।
ਹੂੰ
ਐਂਡ ਬਸ ਲੋਕਾਂ ਨੂੰ ਪਸੰਦ ਆ ਜਾਏ, ਲੋਕੀ ਐਕਸੈਪਟ ਕਰ ਲੈਣ, ਕਿਉਂਕਿ ਅਸੀਂ ਇੱਕ ਗਲੋਬਲ ਆਡੀਅੰਸ ਦੇ ਸਾਹਮਣੇ ਹੁਣ ਆ ਰਹੇ ਹਾਂ ਐਂਡ ਜੀਓ ਹੌਟਸਟਾਰ ਦੀ ਇੰਨੀ ਰੀਚ ਆ, ਤੇ ਉਹਦੇ ਨਾਲ ਬਸ ਮੈਂ ਇਹ ਉਮੀਦ ਕਰਦੀ ਹਾਂ ਕਿ ਕਿਸੇ ਨੂੰ ਵੀ ਕੰਮ ਦੇ ਵਿੱਚ ਕੋਈ ਕਮੀ ਨਾ ਲੱਗੇ ਐਂਡ ਬਖੂਬੀ ਅਸੀਂ ਆਪ ਦਾ ਜਿਹੜਾ ਵੀ ਕਹਾਣੀ ਲੈ ਕੇ ਆਏ ਆ ਉਹ ਲੋਕਾਂ ਤੱਕ ਪਹੁੰਚ ਜੇ।
ਹੂੰ ਹੂੰ ਇਸ ਵੈਬ ਸੀਰੀਜ਼ ਤੋਂ ਪਹਿਲਾਂ ਤੁਸੀਂ ਕੈਨੇਡਾ ਨੂੰ ਕੈਨੇਡਾ ਕਹਿੰਦੇ ਸੀ ਕਿ Kanneda ਹੀ ਕਹਿੰਦੇ ਸੀ?
<laughs> ਮੈਂ ਕੈਨੇਡਾ ਕਹਿੰਦੀ ਸੀ, ਤੇ ਜਦੋਂ ਮੈਨੂੰ ਇਹਦੀ ਆਫਰ ਆਈ, ਜਦੋਂ ਮੈਂ ਆਡੀਸ਼ਨ ਵੀ ਕਰਨਾ ਸੀ, ਤਾਂ ਵੀ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਗਲਤ ਲਿਖਤਾ ਹੈ, Kanneda ਅਸੀਂ ਕਹਿੰਦੇ ਆ ਵੀ ਹੈ ਕੈਨੇਡਾ ਹੀ। ਤਾਂ ਉਹ ਕਹਿੰਦੇ ਸੀ ਕਿ ਨਹੀਂ, ਅਸੀਂ ਇਹਨੂੰ Kanneda ਕਹਿ ਕੇ ਰੈਪਰੈਜ਼ੈਂਟ ਕਰਨਾ ਚਾਹੁੰਦੇ ਹਾਂ, ਕਿਉਂਕਿ ਤੁਸੀਂ ਸਾਰੇ ਜਿਹੜਾ Kanneda ਇਹਨੂੰ ਬੋਲਦੇ ਹੋ, ਸਾਨੂੰ ਬਹੁਤ ਕੈਚਿੰਗ ਵੀ ਲੱਗਿਆ, ਸਾਨੂੰ ਪਸੰਦ ਆਇਆ, ਤੇ ਲੋਕਾਂ ਦੀ ਇੱਕ ਨਾ ਕਿਤੇ ਨਾ ਕਿਤੇ ਸੈਂਟੀਮੈਂਟਲ ਜੀ ਉਹ ਫੀਲਿੰਗ ਆ Kanneda ਦੇ ਨਾਲ, ਕਿਉਂਕਿ ਅਸੀਂ ਘਰ ਘਰ ਦੇਖਿਆ ਪਿੰਡਾਂ ਦੇ ਵਿੱਚ Kanneda ਕਿਹਾ ਜਾਂਦਾ, ਕੈਨੇਡਾ ਨਹੀਂ, ਤੇ ਅਸੀਂ ਉਹਨਾਂ ਤੱਕ ਪਹੁੰਚਣਾ ਸੀ।
ਹੂੰ ਹੂੰ ਹੂੰ
ਐਂਡ ਮੈਂ ਕੈਨੇਡਾ ਕਹਿੰਦੀ ਸੀ, ਪਰ ਹੁਣ ਮੈਂ ਕੈਨੇਡਾ ਮੇਰੇ ਮੂੰਹ ਚੋਂ ਨਿਕਲ ਹੀ ਨਹੀਂ ਰਿਹਾ। ਹੁਣ ਮੈਂ ਉਹਨੇ ਵੀ ਕਹਿ ਰਹੀ ਤਾਂ ਸੋਚ ਕੇ ਕਹਿ ਰਹੀ ਹਾਂ, ਪਰ Kanneda ਹੀ ਨਿਕਲ ਰਿਹਾ ਹੁਣ।
ਹੁਣ ਤਾਂ Kanneda ਹੀ ਨਿਕਲਦਾ। ਇਹ ਨਾਮ ਪਿੱਛੇ ਫਿਰ ਇੱਕੋ ਹੀ ਰੀਜ਼ਨ ਸੀਗਾ ਵੀ ਜਿਹੜਾ ਪਿੰਡਾਂ ਦੇ ਵਿੱਚ ਕਿਹਾ ਜਾਂਦਾ ਵੀ Kanneda, ਉਹ Kanneda ਹੀ ਰੱਖਣ ਦਾ ਮਕਸਦ ਸੀਗਾ?
ਹਾਂ, ਕਿਉਂਕਿ ਥੋੜਾ ਜਿਹਾ ਸਾਨੂੰ ਇਹ ਵੀ ਸੀ ਕਿ ਅਸੀਂ ਨਾ ਲੋਕਾਂ ਨੂੰ ਥੋੜਾ ਰਿਲੇਟ ਹੋਊਗਾ, ਲੋਕਾਂ ਨੂੰ ਅਗਰ ਹੈਂ ਇਹ ਸਾਡੀ ਗੱਲ ਕੀਤੀ, ਅਸੀਂ ਵੀ ਇਹ ਕਹਿੰਦੇ ਨਾ ਇਹ Kanneda ਹੀ ਲੈ ਆਏ, ਤਾਂ ਉਹ ਚੀਜ਼ ਆਪਾਂ ਚਾਹ ਰਹੇ ਸੀ, ਐਂਟਰਟੇਨਮੈਂਟ ਵੀ ਹੈ।
ਮੈਂ ਤਾਂ ਹੀ ਓਪਨਿੰਗ ਦੇ ਵਿੱਚ ਹੀ ਆਪਣੀ ਸਾਰਿਆਂ ਦੀ ਗਿਆ, ਵੈਬ ਸੀਰੀਜ਼ ਆ ਰਹੀ ਹੈ ਕਿ ਅਸੀਂ Kanneda.
ਮੈਂ ਐਕਚੁਅਲੀ ਮੇਰੇ ਘਰੇ ਵੀ ਨਾ ਕੈਨੇਡਾ ਕਹਿੰਦੇ ਆ, ਤੇ ਜਦੋਂ ਮੈਂ ਘਰੇ ਦੱਸਣਾ ਸੀ ਕਿ ਮੈਂ Kanneda ਕਰ ਰਹੀ ਹਾਂ, ਤਾਂ ਮੈਂ ਸਪੈਸ਼ਲੀ ਲਾਈਨ ਐਡ ਕਰਦਾ ਮੈਂ Kanneda ਕਰ ਰਹੀ ਹਾਂ, ਬਟ ਇਹਨੂੰ Kanneda ਹੀ ਕਹਿੰਦੇ, ਅਸੀਂ ਕੈਨੇਡਾ ਨਹੀਂ ਕਹਿ ਰਹੇ।
ਹੂੰ
ਤਾਂ ਸਾਰਿਆਂ ਨੂੰ ਮੈਂ ਦੱਸ ਕੇ ਆਈ ਹਾਂ ਕਿ ਅਸੀਂ ਕਹਿ ਰਹੇ ਹਾਂ, ਤਾਂ ਕਿ ਉਹਨਾਂ ਨੂੰ ਐ ਨਾ ਲੱਗੇ ਕਿ ਇਹ Kanneda ਕਿਉਂ ਕਹਿਣ ਲੱਗ ਗਈ ਸਡਨਲੀ।
ਹਾਂ ਹੂੰ
ਬਟ ਹੁਣ ਮੈਂ ਆਪਣੇ ਘਰਦਿਆਂ ਨੂੰ ਸਾਰਿਆਂ ਨੂੰ ਮੈਂ Kanneda ਹੀ ਕਹਿਣ ਲਾਤਾ।
ਹੂੰ ਮੈਨੂੰ ਲੱਗਦਾ ਕਿ ਉਹੀ ਐਕਸਾਈਟਮੈਂਟ ਹੋਊਗੀ ਜਿਹੜੀ ਤੁਹਾਨੂੰ ਪਹਿਲੀ ਵੈਬ ਸੀਰੀਜ਼ ਦੇ ਵਿੱਚ ਸੀਗੀ, ਉਹੋ ਜਿਹੀ ਹੈ ਕਿ ਥੋੜੀ ਜਿਹੀ ਉਹਦੇ ਨਾਲੋਂ ਵੱਧ ਹੈ?
ਯਾਰ ਜਿਗਰੀ ਆਪਣੀ ਜਗ੍ਹਾ ਹੈ, ਉਹਦੀ ਤਾਂ ਮਤਲਬ ਮੈਚ ਕਰ ਹੀ ਨਹੀਂ ਸਕਦੇ, ਕਿਉਂਕਿ ਉਹ ਪਹੁੰਚ ਗਈ ਲੋਕਾਂ ਤੱਕ।
ਹਾਂ।
ਹੁਣ ਡੇਜ਼ੀ ਨੂੰ ਲੋਕੀ ਇੰਨਾ ਪਿਆਰ ਕਰਦੇ ਕਿ ਡੇਜ਼ੀ ਆਲਰੇਡੀ ਹਿੱਟ ਹੋ ਚੁੱਕੀ ਹੈ, ਤੇ ਅੱਜ ਤੱਕ ਮੈਨੂੰ ਈਵਨ ਜਦੋਂ ਮੈਂ Kanneda ਦਾ ਵੀ ਕੋਈ ਪੋਸਟ ਪਾਉਂਦੀ ਹਾਂ, ਉਹਦੇ ਇੱਕ ਕਮੈਂਟ ਤਾਂ ਹੋਊਗਾ ਹੀ ਹੋਊਗਾ ਕਿ ਯਾਰ ਜਿਗਰੀ ਸੀਜ਼ਨ 3 ਕਦੋਂ ਆ ਰਿਹਾ।
ਹੂੰ ਹੂੰ
ਐਂਡ ਉਹ ਚੀਜ਼ ਤਾਂ ਉਹਦੀ ਆਪਣੀ ਜਗ੍ਹਾ ਹੈ, ਬਟ ਇਹ ਵੀ ਹੈ ਕਿ ਹੁਣ ਮੈਦਾਨ ਵੱਡਾ ਮਿਲਿਆ ਤੇ ਅਸੀਂ ਵੱਡੇ ਮੈਦਾਨ 'ਚ ਜਾ ਰਹੇ ਹਾਂ।
ਹੂੰ
ਉਸ ਟਾਈਮ ਅਸੀਂ ਕਹਿੰਦੇ ਨਾ ਕਿ ਕੰਪੀਟ ਕਰਨਾ ਹੈ ਤਾਂ ਇਕੱਲੇ ਕੀ ਕੰਪੀਟ ਕਰਨਾ ਹੈ। ਜਦੋਂ ਅਸੀਂ ਯਾਰ ਜਿਗਰੀ ਵਾਲੇ ਸੀ, ਅਸੀਂ ਪਹਿਲੀ ਵੈਬ ਸੀਰੀਜ਼ ਸੀਗੀ, ਕੋਈ ਹੋਰ ਵੈਬ ਸੀਰੀਜ਼ ਹੀ ਨਹੀਂ ਬਣਦੀ ਸੀ।
ਹੂੰ ਹੂੰ
ਹੁਣ ਵੈਬ ਸੀਰੀਜ਼ ਇੰਨੀਆਂ ਹੋ ਗਈਆਂ, OTT platform ਇੰਨਾ ਵੱਡਾ ਹੋ ਚੁੱਕਾ ਹੈ ਕਿ ਹੁਣ ਅਸੀਂ ਇੱਕ ਇਹੋ ਜਿਹੇ ਮੈਦਾਨ 'ਚ ਆ ਰਹੇ ਜਿੱਥੇ ਹੋਰ ਖਿਡਾਰੀ ਹੈਗੇ ਆ, ਤੇ ਹੁਣ ਉਹਦਾ ਜੋਸ਼ ਵੀ ਬਹੁਤ ਆ ਕਿ ਉਹਨਾਂ ਦੇ ਨਾਲ ਕੰਪੀਟ ਕਰਨਾ ਹੈ।
ਹੂੰ ਜਦੋਂ ਤੁਹਾਨੂੰ ਇਹ ਆਫਰ ਹੁੰਦੀ ਹੈ, ਆਡੀਸ਼ਨ ਦੇਣ ਜਾਂਦੇ ਹੋ, ਐ ਫਿਰ ਹੁੰਦਾ ਕਿ ਮਿਲ ਜਾਵੇ, ਕਿ ਇਹ ਸਾਨੂੰ ਕਿਤੇ ਰਹਿ ਨਾ ਜਾਵੇ, ਕਿਉਂਕਿ ਹੁਣ ਇਹ ਵੱਡੇ ਪਲੇਟਫਾਰਮ ਤੇ ਆ ਰਹੀ ਹੈ, ਬਾਲੀਵੁੱਡ 'ਚ ਜਾ ਰਹੇ ਆ ਤੁਸੀਂ?
ਬਿਲਕੁਲ ਨਹੀਂ, ਬਿਲਕੁਲ ਇਹ ਹੈਗਾ ਕਿ ਇਹ ਮਿਲ ਜਾਵੇ। ਉਹ ਜਦੋਂ ਮੈਂ ਆਡੀਸ਼ਨ ਦਿੱਤਾ ਸੀ, ਬਟ ਮੈਨੂੰ ਨਾ ਇਹ ਅਹਿਸਾਸ ਕਰਨ ਦੀ ਵੀ ਟਾਈਮ ਨਹੀਂ ਲੱਗਿਆ, ਕਿਉਂਕਿ ਮੈਂ ਜਿਵੇਂ ਹੀ ਆਡੀਸ਼ਨ ਭੇਜਿਆ, ਨਾਲ ਦੇ ਨਾਲ ਮੁਕੇਸ਼ ਛਾਬੜਾ ਸਰ, ਜਿਨ੍ਹਾਂ ਨੇ ਮੈਨੂੰ ਇਹ ਵੈਬ ਸੀਰੀਜ਼ ਦਵਾਈ ਹੈ, ਜਿਨ੍ਹਾਂ ਨੇ ਮੈਨੂੰ ਕਾਸਟ ਕੀਤਾ, ਉਹਨਾਂ ਨੇ ਨਾਲ ਦੇ I think 10 minutes ਦੇ ਵਿੱਚ ਮੈਨੂੰ ਮੈਸੇਜ ਆ ਗਿਆ ਸੀ ਕਿ you are doing it, you are Harleen, I see Harleen in you, ਮੈਂ ਜਾ ਰਿਹਾ ਤੇਰਾ ਆਡੀਸ਼ਨ ਲੈ ਕੇ ਡਾਇਰੈਕਟਰ ਕੋਲ।
ਹੂੰ ਹੂੰ ਹੂੰ
ਤੇ ਉਹ ਇੱਕਦਮ ਨਾ ਥੋੜੀ ਜਿਹੀ ਇਹੋ ਜਿਹੀ ਫੀਲਿੰਗ ਆ ਗਈ ਕਿ ਰੀਅਲੀ ਇਹ ਹੋ ਗਿਆ, ਕਿਉਂਕਿ ਅਸੀਂ ਹੋਰ ਵੀ ਆਡੀਸ਼ਨਸ ਦਿੱਤੇ ਹੈ, ਬਟ ਫਾਈਨਲੀ ਕਾਲ ਬੈਕ ਆਣਾ ਉਹ ਇੱਕ ਆਰਟਿਸਟ ਲਈ ਬਹੁਤ ਵੱਡੀ ਫੀਲਿੰਗ ਸੀ।
ਹੂੰ
ਐਂਡ ਮੈਂ ਸੀਰੀਅਸਲੀ ਹੋ ਗਿਆ। ਫਿਰ ਮੈਨੂੰ ਇਹ ਸੀਗਾ ਕਿ ਹੁਣ ਡਾਇਰੈਕਟਰ ਕੋਲ ਜਾ ਰਹੇ, ਕਿਤੇ ਡਾਇਰੈਕਟਰ ਨਾ ਕੁਝ ਕਹਿ ਦੇ, ਬਟ ਨਾਲ ਦੇ ਨਾਲ ਹੀ ਮੈਨੂੰ ਫੋਨ ਆ ਗਿਆ, ਡਨ ਹੈ, ਸਭ ਕੁਝ ਹੋ ਗਿਆ, ਕਾਸਟਿਊਮ ਟਰਾਇਲਸ ਹੋ ਰਹੇ ਹੈ। ਉਹ ਪਤਾ ਹੀ ਨਹੀਂ ਲੱਗਿਆ ਕਿ ਕਦੋਂ ਅਸੀਂ ਉੱਧਰ ਤੱਕ ਪਹੁੰਚ ਗਏ ਕਿ ਅਸੀਂ ਹੁਣ ਬਸ ਨਿਕਲ ਰਹੇ ਹਾਂ ਸ਼ੂਟ ਲਈ।
ਤੁਸੀਂ ਤਾਂ ਪੰਜਾਬੀ ਮੂਵੀਜ਼ ਵੀ ਕੀਤੀਆਂ ਨੇ, ਦਲਜੀਤ ਭਾਜੀ ਨਾਲ ਵੀ ਤੁਸੀਂ ਮੂਵੀ ਕੀਤੀ ਹੈ। ਵੈਬ ਸੀਰੀਜ਼ ਕਰਕੇ ਮੂਵੀ ਤੇ ਵੈਬ ਸੀਰੀਜ਼ ਕੀ ਡਿਫਰੈਂਸ ਲੱਗਿਆ ਤੁਹਾਨੂੰ?
ਵੈਬ ਸੀਰੀਜ਼ ਦਾ ਆਪਣਾ ਇੱਕ ਔਰਾ ਹੁੰਦਾ ਹੈ, ਮੂਵੀਜ਼ ਵੱਡੇ ਪਰਦੇ ਤੇ ਆਉਂਦੀ ਹੈ।
ਹੂੰ
ਉਹਨੂੰ ਬਣਾਉਣ ਲਈ ਥੋੜਾ ਕਿਤੇ ਨਾ ਕਿਤੇ ਇੱਕ ਆਰਟਿਸਟ ਦਾ ਇੱਕ ਪਰਸਨਲ ਤੁਸੀਂ ਲਾਲਚ ਕਹਿ ਲਓ, ਉਹ ਜ਼ਿਆਦਾ ਰਹਿੰਦਾ ਹੈ, ਕਿਉਂਕਿ ਉਹ ਵੱਡਾ ਪਰਦਾ ਹੈ।
ਹੂੰ
ਬਟ ਹੁਣ ਮੇਰੇ ਲਈ ਤਾਂ ਇਹ ਬਹੁਤ ਹੀ ਇਕੁਅਲ ਹੋ ਗਿਆ, because ਮੈਨੂੰ ਸਕਸੈਸ ਹੀ ਵੈਬ ਸ਼ੋਅ ਤੋਂ ਮਿਲੀ ਆ, ਤਾਂ ਮੇਰੇ ਲਈ ਤਾਂ ਵੈਬ ਸੀਰੀਜ਼ ਹੋਵੇ ਜਾਂ ਫਿਲਮ ਹੋਵੇ, ਕੋਈ ਕੁਝ ਫਰਕ ਰਹਿ ਹੀ ਨਹੀਂ ਗਿਆ।
ਮਤਲਬ ਇਹ ਤਾਂ ਅਸੀਂ ਕਹਿ ਸਕਦੇ ਹਾਂ ਵੀ ਤੁਹਾਡੇ ਲਈ ਵੈਬ ਸੀਰੀਜ਼ ਲੱਕੀ ਹੈ, ਜਿਹੜੀ ਇਹ ਵੈਬ ਸੀਰੀਜ਼ ਆ ਰਹੀ ਹੈ ਇਹ ਵੀ ਪੂਰੀ ਮਤਲਬ ਧੁੰਮਾ ਪਾਊਗੀ।
ਹੁਣ ਮੈਂ ਕਿੰਨੂੰ ਲੱਕੀ ਕਵਾਂ?
ਹਾਂ
because ਯਾਰ ਜਿਗਰੀ ਕਸੂਤੀ ਡਿਗਰੀ ਮੇਰੇ ਲਈ ਇੰਨੀ ਲੱਕੀ ਸੀ ਕਿ ਮੈਂ ਡੇਜ਼ੀ ਬਣ ਗਈ ਐਂਡ ਮੈਂ ਕਦਮ ਰੱਖ ਲਿਆ।
ਹਾਂ ਹਾਂ
ਜੱਟ ਐਂਡ ਜੂਲੀਅਟ ਨੇ ਰਿਕਾਰਡਸ ਤੋੜਤੇ, ਪਹਿਲੀ ਪੰਜਾਬੀ ਮੂਵੀ ਬਣੀ ਜਿਹਨੇ ਇੰਨੀ ਛੇਤੀ 100 ਕਰੋੜ ਪਾਰ ਕਰ ਲਿਆ।
ਹੂੰ
ਤਾਂ ਫਿਲਮ ਨੇ ਵੀ ਮੇਰੇ ਲਈ ਲੱਕੀ ਸਾਬਿਤ ਹੋਈ, ਵੈਬ ਸ਼ੋ ਵੀ। ਤਾਂ ਹੁਣ ਤਾਂ ਮੈਂ ਕਹਿ ਰਹੀ ਕਿ ਦੋਨੋਂ ਪਾਸਿਓਂ ਹੀ ਮੈਂ ਲੱਕੀ ਆ।
ਆਪਾਂ ਇਦਾਂ ਕਹਿ ਸਕਦੇ ਵੈਬ ਸੀਰੀਜ਼ ਨਾਲ ਜਿਵੇਂ ਤੁਸੀਂ Pollywood ਦੇ ਵਿੱਚ ਪੈਰ ਰੱਖਿਆ ਤੇ ਹੁਣ ਇਹਦੇ ਨਾਲ ਤੁਸੀਂ ਬਾਲੀਵੁੱਡ ਦੀਆਂ ਗਾਂਹ ਵੱਡੀਆਂ ਹੋਰ ਫਿਲਮਾਂ ਕਰੋਗੇ।
ਜੇ ਇਹ ਹੋ ਜਾਏ, ਮੈਨੂੰ ਤਾਂ ਬਹੁਤ ਖੁਸ਼ੀ ਮਿਲੂਗੀ ਕਿ ਇਹ ਵੀ ਸਕਸੈਸਫੁਲ ਹੋਵੇ।
ਹਾਂ,
ਮੈਂ ਤਾਂ ਉਹੀ ਕਹਿ ਰਹੀ ਹਾਂ ਕਿ ਇਹਨਾਂ ਨੂੰ ਤਾਂ ਹਲੇ ਪਤਾ ਨਹੀਂ, ਜੇ ਯਾਰ ਜਿਗਰੀ ਵਾਂਗ ਹੀ ਇਹ ਸਕਸੈਸਫੁਲ ਹੋ ਜਾਏ ਤਾਂ ਬਹੁਤ ਮਤਲਬ ਮਾਲਕ ਦਾ ਸ਼ੁਕਰ ਆ ਫਿਰ।
ਜਿਵੇਂ ਦੀ ਸਟੋਰੀ ਅਸੀਂ ਟ੍ਰੇਲਰ ਦੇ ਵਿੱਚ ਦੇਖ ਰਹੇ ਹਾਂ, ਕੋਈ ਇਦਾਂ ਦਾ ਤੁਹਾਡਾ ਫਰੈਂਡ ਜਾਂ ਤੁਹਾਡੇ ਫਰੈਂਡ ਸਰਕਲ ਦੇ ਵਿੱਚ ਕੋਈ ਹੋਇਆ, ਕੋਈ ਦੋਸਤ ਜਾਂ ਕੋਈ ਮੁੰਡਾ ਤੁਸੀਂ ਦੇਖਿਆ ਹੋਵੇ ਵੀ ਇਹ ਉੱਥੇ ਜਾ ਕੇ ਇਹੋ ਜਿਹੇ ਕੰਮ ਕਰਦਾ ਰਿਹਾ,
ਕਿਹੋ ਜਿਹੇ ਕੰਮ?
ਜਿਹੋ ਜਿਹੇ ਅਸੀਂ ਟ੍ਰੇਲਰ 'ਚ ਦੇਖੇ ਨੇ ਮਾਰ ਧਾੜ ਵਾਲੇ?
ਨਹੀਂ, ਇਹੋ ਜਿਹਾ ਤਾਂ ਨਹੀਂ ਦੇਖਿਆ। ਤੇ ਅਸੀਂ ਐਕਚੁਅਲੀ ਅੱਜ ਦੀ ਗੱਲ ਨਹੀਂ ਕਰ ਰਹੇ, ਅਸੀਂ ਦੌਰ ਲੈ ਕੇ ਆ ਰਹੇ ਹਾਂ।
ਹੂੰ
ਵੈਨਕੂਵਰ Kanneda ਜਿਹੜਾ ਦੌਰ ਸੀਗਾ 80s 90s ਦੇ ਦੌਰਾਨ, ਅਸੀਂ ਉਹਦੀ ਇੱਕ ਕਹਾਣੀ ਲੈ ਕੇ ਆ ਰਹੇ ਹਾਂ। ਇੱਕ ਪੀਰੀਅਡ ਡਰਾਮਾ ਆ ਤੇ ਉਸ ਟਾਈਮ ਦੀ ਔਥੈਂਟਿਸਿਟੀ ਨੂੰ ਮੱਦੇਨਜ਼ਰ ਰੱਖਦੇ ਹੋਏ, ਉਸ ਟਾਈਮ ਦੇ ਕ੍ਰਾਈਮ ਦੇ ਬਬਲ ਨੂੰ ਮੱਦੇਨਜ਼ਰ ਰੱਖਦੇ ਹੋਏ, ਜੋ ਉਸ ਟਾਈਮ ਜੋ ਅਸੀਂ ਰਿਸਰਚ ਕਰਕੇ ਅਸੀਂ ਜੋ ਸਾਨੂੰ ਰਿਸਰਚ ਮਿਲੀ, ਜੋ ਇਨਫੋਰਮੇਸ਼ਨ ਮਿਲੀ, ਉਹਦੇ ਹਿਸਾਬ ਨਾਲ ਅਸੀਂ ਇਹ ਵੈਬ ਸ਼ੋ ਬਣਾਇਆ ਹੈ। ਕਿਸੇ ਅਸੀਂ ਇਹ ਨਹੀਂ ਕਹਿ ਰਹੇ ਕਿ ਉੱਧਰ ਜਾ ਕੇ ਕੋਈ ਇਹ ਕਰਦਾ ਜਾਂ ਨਹੀਂ ਕਰਦਾ। ਇਹ ਸਿਰਫ ਨਿੰਮਾ ਦੀ ਕਹਾਣੀ ਹੈ ਕਿ ਨਿੰਮਾ ਨੇ ਉੱਥੇ ਜਾ ਕੇ ਇਹ ਡਿਸੀਜਨਸ ਲਿੱਤੇ ਜਿਹਦੇ ਕਾਰਨ ਇਹ ਸਭ ਹੋ ਰਿਹਾ ਹੈ।
ਕੁਝ ਕੁਝ ਤਾਂ ਟ੍ਰੇਲਰ ਦੇ ਵਿੱਚ ਐਂ ਵੀ ਲੱਗਦਾ ਕਿ ਜਿਵੇਂ Parmish Verma ਬਿੰਦੀ ਜੌਹਲ ਦਾ ਕਰੈਕਟਰ ਨਿਭਾ ਰਹੇ ਹੋਣ। ਤੁਸੀਂ ਸੁਣਿਆ ਬਿੰਦੀ ਜੌਹਲ ਦਾ ਨਾਮ?
ਨਹੀਂ, ਮੈਨੂੰ ਪਤਾ ਆ ਉਹਨਾਂ ਦੇ ਬਿੰਦੀ ਜੋਹਲ ਦੇ ਬਾਰੇ, ਤੇ ਉਹਨਾਂ ਦੇ ਮੈਂ ਸਟੋਰੀ ਵੀ ਜਿੰਨਾ ਕੁ ਮੈਂ ਪੜ੍ਹ ਸਕਦੀ ਸੀ ਮੈਂ ਪੜ੍ਹੀ ਆ।
ਹੂੰ
ਬਟ ਸਾਡਾ ਜਿਹੜਾ Kanneda ਆ, ਇਹ ਕਿਸੇ ਕੈਰੈਕਟਰ ਜਾਂ ਕਿਸੇ ਉਹਦੇ ਤੇ ਬੇਸਡ ਨਹੀਂ ਆ।
ਕੋਈ ਰੀਅਲ ਕਰੈਕਟਰ?
ਨਹੀਂ, ਇਹ ਕੋਈ ਉਹ ਚੀਜ਼ ਨਹੀਂ ਆ।
ਹੂੰ
ਇਹ ਸੰਦੀਪ, ਸਾਡੇ ਜਿਹੜੇ ਰਾਈਟਰ ਸੀਗੇ ਸੰਦੀਪ ਜੈਨ, ਉਹਨਾਂ ਨੇ ਇੱਕ ਫਿਕਸ਼ਨਲ ਸਟੋਰੀ ਲਿਖੀ ਆ। ਉਹਨਾਂ ਨੇ ਵੈਨਕੂਵਰ ਦੇ ਥੋੜੇ ਜਿਹੇ ਉਹਨਾਂ ਦੇ ਤੌਰ ਤਰੀਕੇ ਉਸ ਟਾਈਮ ਦੇ ਥੋੜੇ ਸਿਚੁਏਸ਼ਨਸ ਨੂੰ ਡੈਫੀਨਿਟਲੀ ਉਹਦੇ ਤੋਂ ਇਨਸਪੀਰੇਸ਼ਨ ਲਿੱਤੀ ਆ, ਬਟ ਇਹ ਕਿਸੇ ਨੂੰ ਟਾਰਗੇਟ ਨਹੀਂ ਕਰ ਰਿਹਾ ਜਾਂ ਅਸੀਂ ਨਹੀਂ ਕਹਿ ਰਹੇ ਕਿ ਇਹ ਕਿਸੇ ਦੀ ਕਹਾਣੀ ਹੈ।
ਹੂੰ
ਇਹ ਸਿਰਫ ਨਿੰਮਾ, ਹਰਲੀਨ, ਇਹ ਡੀਜੇ, ਇਹ ਉਹਨਾਂ ਸਾਰਿਆਂ ਕਿਰਦਾਰਾਂ ਦੀ ਕਹਾਣੀ ਹੈ।
ਹੂੰ ਹੂੰ ਅੱਛਾ, ਕਈ ਵਾਰੀ ਮੈਮ ਇਹ ਵੀ ਹੁੰਦਾ ਵੀ ਆਪਾਂ ਤਾਂ ਚਲੋ ਛੋਟੇ ਸ਼ਹਿਰਾਂ ਦੇ ਵਿੱਚ ਰਹਿੰਦੇ ਆ ਪੰਜਾਬ ਦੇ ਵਿੱਚ, ਜਦੋਂ ਆਪਣੇ ਵਰਗੇ ਛੋਟੇ ਸ਼ਹਿਰਾਂ ਵਾਲੇ ਜਾਂ ਪਿੰਡਾਂ ਵਾਲੇ ਦਿੱਲੀ ਵਰਗੇ ਜਾਂ ਬੰਬੇ ਵਰਗੇ ਸ਼ਹਿਰ 'ਚ ਜਾਂਦੇ ਨੇ, ਆਪਣੇ ਆਪ ਨੂੰ ਥੋੜ੍ਹਾ ਜਿਹਾ ਛੋਟਾ ਮਹਿਸੂਸ ਕਰਦੇ ਆ ਕਿ ਯਾਰ ਇਹ ਤਾਂ ਪਹਿਲਾਂ ਹੀ ਵੱਡੀਆਂ ਫਿਲਮਾਂ 'ਚ ਕੰਮ ਕਰ ਚੁੱਕੇ ਨੇ। ਜਿਵੇਂ ਤੁਹਾਡੀ ਫਿਲਮ ਦੇ ਵਿੱਚ ਵੀ ਕਾਫੀ ਵੱਡੇ ਵੱਡੇ ਆਰਟਿਸਟ ਨੇ, ਪਰਮੀਸ਼ ਭਾਜੀ ਤਾਂ ਵੈਸੇ ਹੀ ਬਹੁਤ ਕੁਝ ਉਹਨਾਂ ਨੇ ਕਰ ਲਿਆ। ਐ ਫੀਲਿੰਗ ਨਹੀਂ ਹੋਈ ਕਿ ਜਾਂ ਕੌਨਫੀਡੈਂਸ ਬਣਾ ਕੇ ਰੱਖਿਆ ਕਿ ਕੋਈ ਨਹੀਂ ਇਹਨਾਂ ਨੂੰ ਆਪਾਂ ਛੋਟੇ ਨਹੀਂ ਲੱਗਣਾ?
ਇੱਕ ਆਰਟਿਸਟ, ਸਪੈਸ਼ਲੀ ਐਕਟਰ, ਤਾਂ ਐਕਟਰ ਬਣ ਹੀ ਨਹੀਂ ਸਕਦਾ ਜੇ ਉਹਦੇ 'ਚ ਕੌਨਫੀਡੈਂਸ ਪਹਿਲਾਂ ਤੋਂ ਨਹੀਂ ਸੀਗਾ।
ਹਾਂ।
ਤੇ ਮੈਂ ਤਾਂ ਪਹਿਲਾਂ ਤੋਂ ਹੀ ਬਥੇਰਾ ਕੌਨਫੀਡੈਂਸ ਲੈ ਕੇ ਆਈ ਸੀ ਮੈਨੂੰ ਲੱਗਦਾ, ਬਟ ਉਹ ਤੋਂ ਬਾਅਦ ਵੀ ਕਿਤੇ ਇਹਨਾਂ ਦੀ ਵੀ ਇੱਕ ਉਹ ਹੁੰਦੀ ਹੈ, ਪਰਮੀਸ਼ ਤਾਂ ਚਲੋ ਉਹਨਾਂ ਦੇ ਨਾਲ ਤਾਂ ਵੈਸੇ ਵੀ ਇੱਕ ਇਹੋ ਜਿਹਾ ਬੌਂਡ ਹੀ ਕ੍ਰੀਏਟ ਹੋ ਗਿਆ ਕਿ ਅਸੀਂ ਲੱਗਦਾ ਹੀ ਨਹੀਂ ਸੀ ਕਿ ਮੈਂ ਇਹਨਾਂ ਸਾਰਿਆਂ ਦੇ ਵਿੱਚ, ਡੈਫੀਨਿਟਲੀ ਮੈਂ ਇਹਨਾਂ ਸਾਰਿਆਂ ਦੇ ਵਿੱਚ ਮੁਕਾਬਲੇ ਇਹਨਾਂ ਦੇ ਘੱਟ ਕੰਮ ਕੀਤਾ ਆ, ਐਂਡ ਬਟ ਉਹਨਾਂ ਨੇ ਇੰਨਾ ਬਰਾਬਰ ਰੱਖਿਆ, ਉਹਨਾਂ ਨੇ ਇੰਨਾ ਸਕੋਪ ਦਿੱਤਾ ਕਿ ਤੂੰ ਆ ਤੇ ਪਰਫਾਰਮ ਕਰ।
ਹੂੰ
ਅਸੀਂ ਪਰਮੀਸ਼ ਤੇ ਮੈਂ ਤਾਂ ਇੱਕ ਦੂਜੇ ਦੀ ਬਾਡੀ ਲੈਂਗੁਏਜ ਜਾਣਦੇ ਸੀ। ਉਹ ਜਾਣਦਾ ਸੀ ਕਿੱਥੇ ਮੈਨੂੰ ਮੌਕਾ ਮਿਲਣਾ ਚਾਹੀਦਾ, ਇੱਧਰ ਤੂੰ ਆਊਟਸ਼ਾਈਨ ਕਰ, ਉਹਨੂੰ ਕਿੱਥੇ ਮੌਕਾ ਮਿਲਣਾ ਉੱਧਰ ਉਹ ਕਰੇ।
ਹੂੰ ਹੂੰ ਹੂੰ।
ਤੇ ਬਾਕੀ ਵੀ ਜਿਹੜੇ ਬਾਲੀਵੁੱਡ ਦੇ ਸਟਾਰਸ ਜਿਨ੍ਹਾਂ ਨਾਲ ਅਸੀਂ ਕੰਮ ਕੀਤਾ, ਜ਼ੀਸ਼ਾਨ ਸਰ ਹੋ ਗਏ, ਰਣਵੀਰ ਸਰ ਹੋ ਗਏ, ਇਹਨਾਂ ਨੇ ਤਾਂ ਖੁੱਲੇ ਬਾਹਾਂ ਨਾਲ ਸਾਨੂੰ ਅਪਣਾਇਆ।
ਅੱਛਾ, ਕੋਈ ਇਹ ਵਾਲੀ ਫੀਲਿੰਗ ਨਹੀਂ ਆਈ ਕਿ ਇਹ ਪੰਜਾਬ ਤੋਂ ਆਏ ਨੇ, ਛੋਟੇ ਪਰਦੇ ਵਾਲੇ ਨੇ?
ਇਹ ਨਾ ਇਹ ਸਾਨੂੰ ਸਿਖਾਉਂਦੇ ਆ। ਨਹੀਂ, ਆਈ ਥਿੰਕ ਉਹ ਤਾਂ ਸਾਡੇ ਤੋਂ ਹੋਰ ਉਹਨਾਂ ਨੇ ਸਾਨੂੰ ਹੋਰ ਇੰਪੋਰਟੈਂਟ ਫੀਲ ਕਰਾਇਆ, ਕਿਉਂਕਿ ਪੰਜਾਬ ਦੀ ਜੇ ਆਪਾਂ ਥੋੜਾ ਜਿਹਾ ਜੋ ਰੈਪਰੈਜ਼ੈਂਟ ਕਰ ਰਹੇ ਹਾਂ, ਉਹਨਾਂ ਨੇ ਹੋਰ ਜਾਣਨ ਦੀ ਕੋਸ਼ਿਸ਼ ਕੀਤੀ ਸਾਡੇ ਵੱਲੋਂ।
ਅੱਛਾ ਅੱਛਾ।
ਉਹਨਾਂ ਨੇ ਹੋਰ ਸਾਡੇ ਕਲਚਰ ਬਾਰੇ, ਸਾਡੇ ਸਟੋਰੀ ਬਾਰੇ, ਸਾਡੇ ਜੋ ਅਸੀਂ ਲੈਂਗੁਏਜ ਯੂਜ਼ ਕਰਦੇ ਆ ਉਹਦੇ ਬਾਰੇ ਉਹ ਸਾਡੀ ਗੱਲ ਕਰ ਰਹੇ ਸੀ, ਉਹ ਹੋਰ ਦਿਲਚਸਪੀ ਲੈ ਰਹੇ ਸੀ।
ਹੂੰ ਹੂੰ
ਤਾਂ ਜਦੋਂ ਉਹ ਦਿਲਚਸਪੀ ਲੈਂਦੇ, ਸਾਡੇ ਅੰਦਰ ਹੋਰ ਕੌਨਫੀਡੈਂਸ ਆ ਜਾਂਦਾ ਕਿ ਇਹ ਅਗਰ ਸਾਡੇ ਵਿੱਚ ਦਿਲਚਸਪੀ ਲੈ ਰਹੇ ਤਾਂ ਕੁਝ ਗੱਲ ਤਾਂ ਹੋਊਗੀ। ਐਂਡ ਉਹ ਫੀਲ ਕਰਾਉਂਦੇ ਆ ਕਿ ਤੁਸੀਂ ਸਾਰੇ, ਉਹ ਨਾ ਇੱਕ ਟੁਗੇਦਰਨੈਸ ਦੀ ਫੀਲ ਕਰਾਉਂਦੇ ਆ।
ਹੂੰ
ਉਹ ਜਦੋਂ ਸ਼ੂਟ ਕਰਦੇ, ਉਹਦੇ 'ਚ ਇਹ ਨਹੀਂ ਕਿ ਮੈਂ ਦਿਖਣਾ ਜਾਂ ਮੈਂ ਵੱਡਾ ਸਟਾਰ ਆ ਜਾਂ ਮੈਂ ਛੋਟਾ, ਸਾਰਿਆਂ ਨੂੰ ਇਕੁਅਲੀ ਸਭ ਕੁਝ ਮਿਲਿਆ ਸੀ।
ਹੂੰ
ਸਾਰੇ ਇੱਕੋ ਥਾਂ ਬਹਿ ਕੇ ਖਾਂਦੇ ਸੀ, ਇੱਕੋ ਥਾਂ ਇੱਕ ਨਾਲ ਬਹਿ ਕੇ ਅਸੀਂ ਹੱਸੀ ਮਜ਼ਾਕ ਕਰਦੇ ਸੀ।
ਹੂੰ
ਇੱਕ ਬੇਸ ਸੀਗਾ ਸਾਰਾ, ਸਾਰੇ ਉੱਥੇ ਬੈਠਦੇ ਸੀ।
ਹੂੰ।
ਤੇ
ਜਿਹੜੀ ਆਮ ਮੂਵੀ ਹੁੰਦੀ ਮੈਮ, ਉਹ ਮੇਰੇ ਹਿਸਾਬ ਨਾਲ 40 ਕੁ ਦਿਨ ਦੇ ਵਿੱਚ ਕੰਪਲੀਟ ਹੋ ਜਾਂਦੀ ਹੈ ਜਿਹੜੀ ਵੱਡੇ ਪਰਦੇ ਵਾਲੀ। ਇਹ ਫਿਰ ਇਹਦੇ 'ਤੇ ਸਮਾਂ ਵੱਧ ਲੱਗਦਾ ਵੈਬ ਸੀਰੀਜ਼ 'ਤੇ?
ਨਹੀਂ, ਇਹ ਡਿਪੈਂਡ ਕਰਦਾ ਹੈ ਕਿ ਤੁਸੀਂ ਕਿਹੋ ਜਿਹਾ ਸ਼ੂਟ ਕਰ ਰਹੇ ਹੋ, ਸਕ੍ਰਿਪਟ ਕਿਹੋ ਜਿਹੀ ਹੈ, ਕਿੰਨਾ ਕੁ ਉਹਦੇ 'ਚ ਕਿੰਨਾ ਮੁਸ਼ਕਿਲ ਵੀ ਕਦੇ ਹੋ ਜਾਂਦਾ, ਕਦੇ ਫੈਕਟਰਸ ਵੀ ਇਹੋ ਜਿਹੇ ਹੁੰਦੇ, ਕਦੇ ਵੈਦਰ ਕੰਡੀਸ਼ਨਸ ਇਹੋ ਜਿਹੇ ਹੁੰਦੇ ਆ। ਬਟ ਇਹਦਾ ਵੀ ਹੁਣ ਅੱਜ ਕੱਲ੍ਹ ਟੈਕਨੋਲੋਜੀ ਇੰਨੀ ਆ ਗਈ ਹੈ, ਰਿਸਰਚ ਇੰਨੀ ਹੋਣੇ ਲੱਗੀ, ਜਿੰਨੇ ਲੋਕੀ ਹੈ ਉਹ ਇੰਨੇ ਜ਼ਿਆਦਾ ਫਿਲਮ ਮੇਕਿੰਗ ਦੇ ਨਾਲ ਜੁੜਨ ਲੱਗ ਗਏ ਹੈ। ਪਹਿਲਾਂ ਇਹਦੇ 'ਚ ਇੰਨੇ ਲੋਕੀ ਕੰਮ ਨਹੀਂ ਕਰਦੇ ਸੀ, ਹੁਣ ਤੁਸੀਂ ਦੇਖੋ ਬਹੁਤ ਲੋਕੀ ਆ ਰਹੇ ਹੈ, ਤਾਂ ਉਹਦੇ ਕਰਕੇ ਵੀ ਨਾ ਕੰਮ ਦਾ ਜਿਹੜਾ ਬੋਝ ਹੈ ਉਹ ਘੱਟ ਗਿਆ ਤੇ ਟਾਈਮ ਵੀ ਘਟੇਗਾ।
ਹੂੰ ਹੂੰ ਹੂੰ। ਤੇ ਇੱਕ ਗੱਲ ਹੋਰ, ਜਿਵੇਂ ਪਰਮੀਸ਼ ਭਾਈ ਹੋਣਾਂ ਲਈ ਇਹ ਵੀ ਕਿਹਾ ਜਾਂਦਾ ਵੀ ਥੋੜ੍ਹਾ ਜਲਦੀ ਅਗਰੈਸ਼ਨ 'ਚ ਆ ਜਾਂਦੇ ਨੇ, ਗੁੱਸਾ ਵੀ ਕਰ ਜਾਂਦੇ ਨੇ, ਉਹ ਕਿਵੇਂ ਦਾ ਰਿਹਾ ਫਿਰ?
ਨਹੀਂ, ਮੈਂ ਤਾਂ ਦੇਖਿਆ ਨਹੀਂ ਪਰਮੀਸ਼ ਨੂੰ ਕਦੇ ਵੈਸੇ ਐਗਰੈਸ਼ਨ ਚ ਆਉਂਦੇ ਆ, ਗੁੱਸਾ ਕਰਦੇ, ਬਟ ਜਿਹੜੇ ਐਗਰੈਸ਼ਨ ਵਾਲੇ ਸੀਨਸ ਹੈ ਉਹ ਪਰਮੀਸ਼ ਬਹੁਤ ਬਾਖੂਬੀ ਨਿਭਾਉਂਦਾ ਹੈ, ਕਿਉਂਕਿ ਉਹ ਨਾ ਡਰ ਜਾਂਦੇ ਅਸੀਂ ਵੀ ਉਹਨੂੰ ਥੋੜਾ ਜਿਹਾ ਦੇਖ ਕੇ, ਕਿਉਂਕਿ ਇੰਨਾ ਰੀਅਲ ਹੋ ਜਾਂਦਾ ਐਗਰੈਸ਼ਨ ਦੇ ਵਿੱਚ।
ਹਾਂ ਹਾਂ। ਹੂੰ
ਤੇ ਇੱਕ ਸੀਨ ਉੱਧਰ ਵੀ ਸੀਗਾ ਤੇ ਪਰਮੀਸ਼ ਤੇ ਉੱਧਰ ਉਹ ਮੇਰਾ ਤੇ ਪਰਮੀਸ਼ ਦਾ ਹੀ ਸੀਨ ਹੈ। ਉਹ ਆਂਦਾ ਐਂਡ ਐਗਰੈਸ਼ਨ, ਉਹਨੂੰ ਗੁੱਸਾ ਚੜਿਆ ਕਿਸੇ ਚੀਜ਼ ਦਾ, ਤੋੜ ਫੋੜ ਕਰਦਾ। ਤੇ ਤੋੜ ਫੋੜ 'ਚ ਉਹਨੇ ਮੈਨੂੰ ਕਹਿਤਾ ਸੀ ਕਿ ਮੈਂ ਤੋੜ ਫੋੜ ਕਰ ਰਿਹਾ, ਦੇ ਆਰਾਮ ਨਾਲ ਥੋੜਾ ਸਾਈਡ ਹੋ ਜੀ, ਥੋੜਾ ਇੱਧਰ ਹੋ ਜੀ, ਤੈਨੂੰ ਲੱਗੇ ਨਾ, ਐ ਨਾ ਹੋਵੇ। ਐਂਡ ਲਿਟਰਲੀ ਜਦੋਂ ਉਹ ਆਇਆ, ਉਹਨੇ ਇੰਨਾ ਰੀਅਲ ਹੋ ਕੇ ਨਿਭਾਇਆ ਕਿ ਮੈਂ ਜਿਹੜਾ ਰੀਅਲ ਹੋ ਕੇ ਡਰਨਾ ਸੀ, ਉਹ ਵੀ ਆਪ ਹੀ ਨਿਕਲਿਆ, ਉਹ ਆਪ ਹੀ ਨਿਕਲਿਆ।
ਹੂੰ
ਤੇ ਉਹ ਚੀਜ਼ I think ਇਹ ਹੁੰਦਾ ਹੈ, ਤੁਸੀਂ ਜੇ ਉਹਦਾ ਇੱਕ ਐਗਰੈਸ਼ਨ ਵਾਲਾ ਜਿਹੜਾ ਪੇਸ ਆ, ਉਹ ਥੋੜਾ ਜਿਹਾ ਸਟਰੋਂਗ ਆ, ਤੇ ਦੂਜਾ ਆਰਟਿਸਟ ਇੰਨਾ ਉਹਦੇ ਨਾਲ ਇੱਕ ਬੈਲੈਂਸਿੰਗ ਐਕਟ ਕਰ ਲੇ।
ਹੂੰ
ਮੈਂ ਉਹਨੂੰ ਬੈਲੈਂਸ ਕੀਤਾ ਕਿਤੇ ਕਿਤੇ, ਕਿਤੇ ਉਹਨੇ ਮੈਨੂੰ ਬੈਲੈਂਸ ਕੀਤਾ। ਇਹ I think ਕੋਸਟਾਰਸ ਦੇ ਵਿੱਚ ਦੀ ਬੌਂਡਿੰਗ ਆ।
ਹੂੰ ਤੁਹਾਡੀ ਦਲਜੀਤ ਭਾਜੀ ਨਾਲ ਵਧੀਆ ਬੌਂਡਿੰਗ ਆ, ਅਸੀਂ ਫਿਲਮ ਵੀ ਦੇਖੀ, ਬੜੀ ਸ਼ਾਨਦਾਰ ਫਿਲਮ ਸੀਗੀ ਉਹ। ਉਹਨਾਂ ਦਾ ਕੀ ਰਿਐਕਸ਼ਨ ਹੈ, ਕੋਈ ਮੈਸੇਜ ਆਇਆ ਹੋਵੇ ਉਹਨਾਂ ਦਾ ਇਸ ਵੈਬ ਸੀਰੀਜ਼ ਨੂੰ ਲੈ ਕੇ?
<laughs> ਨਹੀਂ, ਉਹਨਾਂ ਦਾ ਕੋਈ ਮੈਸੇਜ ਨਹੀਂ ਆਇਆ, ਬਟ ਮੈਂ ਉਮੀਦ ਕਰਦੀ ਹਾਂ ਮੇਰੇ ਲਈ ਬਹੁਤ ਵੱਡਾ ਗਿਫਟ ਹੋਊਗਾ ਜੇ ਦਿਲਜੀਤ ਸਰ ਨੇ Kanneda ਦਾ ਟ੍ਰੇਲਰ ਦੇਖਿਆ ਹੋ ਐਂਡ ਜੇ ਉਹਨਾਂ ਦਾ ਮੈਸੇਜ ਆ ਜਾਏ ਜਾਂ ਕੁਝ ਵੀ ਹੋਏ ਕਿ ਤੁਸੀਂ ਕੰਮ ਮੈਂ ਦੇਖਿਆ ਤੁਹਾਡਾ, ਮੇਰੇ ਲਈ ਤਾਂ ਬਹੁਤ ਵੱਡੀ ਗੱਲ ਹੋਊਗੀ। ਐਂਡ ਡੈਫੀਨਿਟਲੀ ਆਪਾਂ ਅੱਗੇ ਮਿਲ ਰਹੇ ਹਾਂ ਸਰਦਾਰ ਜੀ ਦੇ ਸੈੱਟ ਤੇ, ਤੇ ਮੈਂ ਉਹਨਾਂ ਨੂੰ ਪੁੱਛੂੰਗੀ ਜ਼ਰੂਰ ਕਿ ਉਹਨਾਂ ਨੇ ਨਹੀਂ
ਹੂੰ ਤੁਸੀਂ ਭੇਜਿਆ ਲਿੰਕ ਉਹਨਾਂ ਨੂੰ ਟ੍ਰੇਲਰ ਦਾ? ਐਂ ਤਾਂ ਗਲਤੀ ਤੁਹਾਡੀ ਵੀ ਆ ਫਿਰ।
ਨਹੀਂ, ਮੈਂ ਐਕਚੁਅਲੀ ਇਹਦੇ 'ਚ ਨਾ ਬਹੁਤ ਕੱਚੀ ਆ। ਮੈਂ ਨਾ ਈਵਨ ਜਦੋਂ ਫਿਲਮਸ ਵੀ ਆਉਂਦੀ ਨਾ, ਮੈਨੂੰ ਉਹ ਨਹੀਂ ਹੁੰਦਾ, ਸ਼ੇਅਰਿੰਗ ਨਹੀਂ ਹੁੰਦੀ ਕਿ ਪਲੀਜ਼ ਸ਼ੇਅਰ ਕਰ ਦੋ, ਇਹ ਕਰ, ਪਤਾ ਨਹੀਂ ਕਿਉਂ ਨਹੀਂ ਹੁੰਦਾ।
ਹਾਂ।
ਬਟ ਡੈਫੀਨਿਟਲੀ ਮੈਂ ਜੇ ਗੱਲ ਹੋਈ ਤਾਂ ਮੈਂ ਡੈਫੀਨਿਟਲੀ ਪੁੱਛੂੰਗੀ।
ਹੂੰ
ਉਹਨਾਂ ਨੇ ਤਾਂ ਰਾਹ ਖੋਲ੍ਹੇ ਆ ਸਾਡੇ ਸਾਰਿਆਂ ਲਈ ਐਂਡ ਅਸੀਂ ਤਾਂ ਬਸ ਉਹਦੇ ਉੱਤੇ ਚੱਲ ਰਹੇ ਹਾਂ।
ਹੂੰ ਹੂੰ
ਐਂਡ ਪੰਜਾਬੀ ਆਰਟਿਸਟ ਨੂੰ ਬਾਲੀਵੁੱਡ 'ਚ ਕੰਮ ਮਿਲਣਾ, ਇਹ ਜ਼ਿਆਦਾ ਪਹਿਲੇ ਵੀ ਬਹੁਤ ਲੋਕਾਂ ਨੇ ਮਤਲਬ ਇਹ ਦੌਰ, ਇਹ ਲੈਗੇਸੀ ਬਣਾਈ ਆ। ਗੁਰਦਾਸ ਮਾਨ ਸਰ ਹੋ ਗਏ, ਹੋਰ ਬਹੁਤ ਸਟਾਰਸ ਹੋ ਗਏ ਜਿਨ੍ਹਾਂ ਨੂੰ ਇਹ ਕੰਮ ਮਿਲਿਆ, ਬਟ ਅਸੀਂ ਅੱਜ ਦੀ ਜਿਹੜੀ ਉਹ ਪੀੜ੍ਹੀ ਦੇਖੀ ਜਾਵੇ, ਉਹਦੇ 'ਚ ਤਾਂ ਦਿਲਜੀਤ ਸਰ ਹੀ ਹੈ ਸਾਡੇ ਲਈ।
ਹੂੰ
ਐਂਡ ਅਸੀਂ ਤਾਂ ਸ਼ੁਕਰ ਕਰਦੇ ਹਾਂ ਕਿ ਉਹਨਾਂ ਨੇ ਹਿੰਮਤ ਦਿਖਾਈ ਐਂਡ ਸਾਡੇ ਲਈ ਈਜ਼ੀ ਹੋ ਗਿਆ ਸਭ ਕੁਝ।
ਹੂੰ
ਬਟ ਜੇ ਉਹਨਾਂ ਨੇ ਕੁਝ ਵੀ ਕਹਿਤਾ Kanneda ਲਈ, ਤਾਂ ਮੈਂ ਤਾਂ ਫਿਰ ਮੈਂ ਨੱਚੂੰਗੀ, ਮੈਂ ਤਾਂ ਇਹ ਕਹਿ ਰਹੀ ਹਾਂ।
<laughs> ਚਲੋ ਮੈਮ, ਬਹੁਤ ਬਹੁਤ ਸ਼ੁਭਕਾਮਨਾਵਾਂ ਤੁਹਾਨੂੰ ਕੱਲ੍ਹ ਲਈ ਆਪਣੇ web series ਲਈ, ਤੇ ਅਗਲੀ ਵਾਰੀ ਜਦੋਂ ਆਪਾਂ ਇੰਟਰਵਿਊ ਕਰੀਏ ਤੇ ਆਪਾਂ ਹੋਪ ਸੋ ਵੀ ਬਾਲੀਵੁੱਡ ਦੀ ਕਿਸੇ ਫਿਲਮ ਦੇ ਲਈ ਕਰੀਏ।
Thank you, thank you, thank you. ਮੈਂ ਵੀ ਇਹ ਹੋਪ ਕਰਦੀ ਹਾਂ।
ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਸਮਾਂ ਦਿੱਤਾ। ਤਾਂ ਆਪਣੀ ਸਾਰਿਆਂ ਦੀ Kanneda ਮੂਵੀ ਆ ਰਹੀ ਹੈ ਕੱਲ੍ਹ ਨੂੰ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ ਕਿ ਜੀਓ ਹੌਟਸਟਾਰ ਆਪਣੇ ਸਾਰੇ ਫੋਨਾਂ ਦੇ ਵਿੱਚ ਹੈ, ਤੁਸੀਂ ਉੱਥੇ ਜ਼ਰੂਰ ਦੇਖਣੀ ਹੈ ਕਿ ਆਪਣੇ ਪੰਜਾਬੀਆਂ ਨੇ ਕਿਵੇਂ ਦਾ ਕੰਮ ਕੀਤਾ ਬਾਲੀਵੁੱਡ ਦੇ ਵਿੱਚ।